ਇਹਦੀ ਯੋਧ ਨਸ਼ਾ ਬਰੁੱਦ ਚੱਲਿਆ ਆ ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਅਨੁਸਾਰ ਅ ਅੱਜ ਰਾਤ ਕਰੀਬ 2 ਵਜੇ ਸਾਡੇ ਚੌਂਕੀ ਇੰਚਾਰਜ ਬਰਿਆਰ ਸਾਡੇ ਐਸਐਸਓ ਸਾਹਿਬ ਅ ਸਬ ਇੰਸਪੈਕਟਰ ਸਾਹਿਲ ਪਠਾਨੀਆਂ ਇਹਨਾਂ ਨੇ ਨਾਕਾ ਲਗਾਇਆ ਸੀ ਬਰਿਆਰ ਦੇ ਨੇੜੇ ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ ਜਿਹਦਾ ਨੰਬਰ ਹੈਗਾ ਪੀਵੀ ਪੀਵੀ 35 AK 5305 Swift Car C White ਇਹਨੂੰ ਜਦੋਂ ਰੋਕਿਆ ਹੈ ਚੈਕਿੰਗ ਦੌਰਾਨ ਇਹਦੇ ਕੋਲੋਂ 200 ਇਸ ਗੱਡੀ ਵਿੱਚੋਂ ਦੋ ਜਿਹੜੇ ਅਨਪਛਾਤੇ ਬੰਦੇ ਸੀ ਉਹਨਾਂ ਦੀ ਜਦੋਂ ਪਛਾਣ ਕੀਤੀ ਤਾਂ ਉਹ ਆਸ਼ਮਦੀਨ ਹੈ ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ ਉੱਥੋਂ ਦਾ ਰਹਿਣ ਵਾਲਾ ਤੇ ਦੂਜਾ ਅਬੇਜੀਤ ਸਿੰਘ ਅਬੇਜੀਤ ਸਨ ਆਫ ਅਸ਼ਵਨੀ ਕੁਮਾਰ ਪਿੰਡ ਜਨੇਆਲ ਹੈ ਇਹ ਥਾਣਾ ਨਰੋੜ ਜਮਲ ਸਿੰਘ ਦਾ ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ ਸਰਚ ਦੌਰਾਨ ਉਹਨਾਂ પાસે ਜਿਹੜੀ 260 262 ਗ੍ਰਾਮ ਹੀਰਨ ਔਰ 1.5 ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰਾਗਮਣੀ ਮਿਲਿਆ ਸੋ ਇਹਨਾਂ ਦੇ ਖਿਲਾਫ ਆਪਾਂ ਐਂਡੀਪੀਐਸ ਸੈਕਟਰ ਤੇ ਸਾਰਾ 21C 27A ਤਹਿ ਪਰਚਾ थाना ਬੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾ ਡਵੈਲਪ ਕਰ ਲਿਆ ਲੇਟਰ ਆਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਿਹਾ ਸੋ ਇਸ ਮੁਕਦਮੇ ਦੀ ਡੰਗਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਬੈਕਗ੍ਰਾਉਂਡ ਸਾਰਾ ਹੈ ਬੈਕਗ੍ਰਾਉਂਡ ਪਹਿਲਾਂ ਕੋ ਪਰਚਾ ਹੈ ਦੇਖੋ ਜਿਹੜਾ ਤੁਹਾਡਾ ਆਸ਼ਮਦੀਨ ਹੈ ਇਹ ਗੁੱਜਰਪੁਰ ਆਦੀ ਨਾਲ ਸੰਬੰਧ ਰੱਖਦਾ ਹੈ ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕਦਮੇ ਤੇ ਨਹੀਂ ਆ ਬਟ 307 ਤੇ 325 26 ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਟੂਏ ਥਾਣੇ ਦੇ ਕੋਈ ਮਲਾਇੰਦਾ ਵੀ ਨਾਮ ਤੂ ਹਾਂ ਬੇਸਿਕਲੀ ਇਹ ਜਿਹੜਾ ਅਬੇਜੀਤ ਹੈ ਮੁੰਡਾ ਇਹ ਪੰਜਾਬ ਪੁਲਿਸ ਦੀ 4th IRB ਦਾ ਮਲਾਜਮ ਹੈਗਾ ਇਹ ਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਅਡਿਕਟ ਦਾ ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਆਸ਼ਮਦੀਨ ਦਾ ਤੇ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਚੱਲਿਆ ਫਿਰੰਡਿਆ ਸੀ ਕਿਹੜੇ ਥਾਣੇ ਤੇ ਨਾ ਰਿਹਾ ਸੀ ਬੇਸਿਕਲੀ ਇਹ ਸ਼੍ਰੀ ਅਸ਼wini ਸ਼ਰਮਾ ਜਿਹੜੇ BJP ਦੇ MLA ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ ਉਹਨਾਂ ਨਾਲ ਕੁਝ ਦਿਨ ਪਹਿਲਾਂ 30 ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ ਪਹਿਲਾਂ ਆਰਪੀਸੀ ਸੀਗਾ ਚਲੰਦਰ ਅ ਔਰ ਕੱਲੇ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਕਿੰਨੀ ਇਨਵੋਲਵਮੈਂਟ ਹੈ ਕੀ ਸਪੋਰਟ ਕਰਦਾ ਸੀ ਉਦੀ ਵੀ ਨਾ ਸੀ ਕਿਸੇ ਕੀਤੀ ਜਾ ਰਹੀ ਸਰ ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੋਗਤਾ ਨਸ਼ਾ ਵਿਰੋਧ ਪੁਲਿਸ ਦੀ ਸਹਾਇਤਾ ਨਾਲ ਆਇਆ ਯਾਰ ਉਧੇ ਪਾਸੇ ਇਤਾਂ ਦੇ ਵੀ ਲੋਕ ਨੇ ਜਿਹੜੇ ਪੁਲਿਸ ਨਾਲ ਉਹਦੇ ਗਈ ਉਹਦਾ ਇਹ ਨਾਮ ਵਿੱਚ ਆ ਕੀ ਮੈਂ ਗਲਤ ਮੈਸੇਜ ਆ ਰਿਹਾ ਉਹਦੇ ਬਾਰੇ ਕੀ ਸਮਝਣਾ ਹੈ ਐ ਦੇਖੋ ਇਸ ਜਿਹੜਾ ਇਹ ਨਸ਼ਾ ਇੱਕ ਬੜੀ ਇੱਕ ਪਜਕਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਨੇ ਆ ਔਰ ਕੋਈ ਨਾ ਕੋਈ ਕਿਸੇ ਦੀ ਕੋਈ ਇਸ ਨਸ਼ੇ ਦੇ ਦਲਦਲ ਤੋਂ ਫਸ ਜਾਂਦਾ ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ ਤੇ ਉਹ ਗੱਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮਾਂ ਜਾਣਦੇ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ ਬਟ ਫਿਰ ਵੀ ਕਦੇ ਇਦਾਂ ਦਾ ਕੁਝ ਜਿਹੜਾ ਬੈਕਸ਼ੀਪ ਹੈ ਬਲੈਕ ਸ਼ੀਪ ਹੈ ਉਹ ਆ ਜਾਂਦੀ ਹੈ ਉਸਰ ਪ੍ਰੋਬਲਮ ਨਹੀਂ ਕੋਈ ਮੋਰਡ ਨਹੀਂ ਕੋਈ ਅੱਲਾ ਦੇ ਕਿ ਮੈਂ ਉਹਨਾਂ ਸ਼ਾਟ ਮਣਾਉਦਾਂ ਕੋਟ ਦਿੱਤੇ ਨਹੀਂ ਨਹੀਂ ਵੀਡੀਓ ਸਰ ਅਸੀਂ ਬੈਠੇ ਵੀ ਸ਼ੋਰ